ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਕਪੂਰਥਲਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ ਕਈ ਜ਼ਖਮੀ ਦੱਸੇ ਜਾ ਰਹੇ ਨੇ। ਦੋ ਮੋਟਰਸਾਈਕਲਾਂ ਦੇ ਵਿਚਕਾਰ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦੌਰਾਨ ਦੋ ਜਣਿਆਂ ਦੀ ਜੋ ਹੈ ਮੌਤ ਹੋ ਜਾਂਦੀ ਹੈ। ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਿਕ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਦੋ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਇੱਕ ਦੀ ਜਿਹੜੀ ਹੈ ਇਲਾਜ ਦੌਰਾਨ ਮੌਤ ਹੋਈ ਹੈ। ਤਾਂ ਭਿਆਨਕ ਸੜਕ ਹਾਦਸਾ ਕਪੂਰਥਲਾ ਦੇ ਵਿੱਚ ਵਾਪਰਿਆ ਹੈ। ਦੋ ਤੇਜ਼ ਰਫ਼ਤਾਰ ਮੋਟਰਸਾਈਕਲ ਜਾ ਰਹੇ ਸੀਗੇ ਤਾਂ ਦੋਨਾਂ ਮੋਟਰਸਾਈਕਲਾਂ ਦੇ ਉੱਪਰ ਪੰਜ ਜਣੇ ਸਵਾਰ ਸੀਗੇ। ਇੰਨੀ ਤੇਜ਼ ਰਫ਼ਤਾਰ ਸੀ ਕਿ ਦੋਵਾਂ ਦੀ ਅਚਾਨਕ ਟੱਕਰ ਹੋ ਜਾਂਦੀ ਹੈ। ਇਸ ਤੋਂ ਬਾਅਦ ਭਿਆਨਕ ਸੜਕ ਹਾਦਸਾ ਵਾਪਰਦਾ। ਇਸ ਦੌਰਾਨ ਮੌਕੇ ਤੇ ਲੋਕ ਪੁੱਜਦੇ ਨੇ, ਰਾਹਗੀਰ ਪੁੱਜਦੇ ਨੇ ਤਾਂ ਮਦਦ ਦੇ ਨਾਲ ਜਿਹੜਾ ਹੈਗਾ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਹਾਲਾਂਕਿ ਤਿੰਨ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਜਾਣਕਾਰੀ ਦੇ ਮੁਤਾਬਿਕ ਇੱਕ ਦੀ ਹੋਰ ਮੌਤ ਹੋ ਗਈ। ਹਾਲਾਂਕਿ ਦੋ ਦੀ ਜਿਹੜੀ ਹੈ ਉਹ ਮੌਕੇ ਤੇ ਮੌਤ ਹੋ ਗਈ ਸੀ। ਤਾਂ ਲੋਕ ਗਾਇਕ ਦਵਿੰਦਰ ਦਿਆਲਪੁਰੀਆ ਉਹ ਵੀ ਮੌਕੇ ਤੇ ਮੌਜੂਦ ਸਨ, ਉਹ ਵੀ ਲਾਈਵ ਹੋਏ ਤਾਂ ਉਹਨਾਂ ਨੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਸਾਂਝੀ ਕੀਤੀ ਤਾਂ ਜੋ ਲੋਕ ਪਤਾ ਲੱਗ ਸਕੇ ਕਿ ਆਖਰ ਕੌਣ ਸੀਗੇ ਜਿਹੜੇ ਕਿ ਜਿਨ੍ਹਾਂ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਤਾਂ ਪੰਜਾਬ ਦੇ ਵਿੱਚ ਲਗਾਤਾਰ ਜੋ ਹੈ ਸੜਕ ਹਾਦਸਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਤੇਜ਼ ਰਫ਼ਤਾਰ ਦੇ ਕਾਰਨ ਵੀ ਕਈ ਹਾਦਸੇ ਜਿਹੜੇ ਨੇ ਵਾਪਰ ਰਹੇ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਹੁਣ ਭਿਆਨਕ ਸੜਕ ਹਾਦਸਾ ਕਪੂਰਥਲਾ ਦੇ ਵਿੱਚ ਵਾਪਰਿਆ ਤੇ ਤਿੰਨ ਘਰਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੱਥਰ ਵਿਛ ਗਏ ਨੇ। ਤਾਂ ਭਿਆਨਕ ਸੜਕ ਹਾਦਸਾ, ਤਾਂ ਸਾਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਤੇਜ਼ ਰਫ਼ਤਾਰ ਤੋਂ। ਜਦੋਂ ਅਸੀਂ ਡਰਾਈਵਿੰਗ ਕਰ ਰਹੇ ਹੁੰਦੇ ਹਾਂ, ਕੋਈ ਸਾਧਨ ਚਲਾ ਰਹੇ ਹੁੰਦੇ ਹਾਂ, ਤਾਂ ਸਾਨੂੰ ਧਿਆਨ ਹਿੱਤ ਹੋ ਕੇ ਜਿਹੜੀ ਹੈ ਡਰਾਈਵਿੰਗ ਕਰਨੀ ਚਾਹੀਦੀ ਹੈ। ਤਾਂ ਦੂਜਾ, ਅਸੀਂ ਤੇਜ਼ ਰਫ਼ਤਾਰ ਤੋਂ ਬਚੀਏ, ਕਿਉਂਕਿ ਅਕਸਰ ਹੀ ਜਿਹੜੀ ਨੌਜਵਾਨ ਪੀੜ੍ਹੀ ਹੈ ਤਾਂ ਉਹ ਜ਼ਿਆਦਾਤਰ ਸਾਨੂੰ ਇਹ ਹੁੰਦਾ ਕਿ ਅਸੀਂ ਤੇਜ਼ ਰਫ਼ਤਾਰ, ਤੇਜ਼ ਸਾਧਨ ਨੂੰ ਚਲਾਈਏ, ਪਰ ਕਿਤੇ ਨਾ ਕਿਤੇ ਜ਼ਰੂਰ ਅਸੀਂ ਹਾਦਸਿਆਂ ਨੂੰ ਸੱਦਾ ਦੇ ਰਹੇ ਹੁੰਦੇ ਹਾਂ। ਤਾਂ ਹੁਣ ਇੱਕ ਅਜਿਹਾ ਹੀ ਹਾਦਸਾ ਵਾਪਰਿਆ ਜਿਹੜਾ ਕਿ ਤੇਜ਼ ਰਫ਼ਤਾਰ ਦੇ ਨਾਲ ਵਾਪਰਿਆ। ਤੇਜ਼ ਰਫ਼ਤਾਰ 'ਚ ਸੀਗੇ ਦੋਵੇਂ ਮੋਟਰਸਾਈਕਲ, ਅਚਾਨਕ ਦੋਵਾਂ ਦੀ ਆਪਸ ਟੱਕਰ ਹੋ ਜਾਂਦੀ ਹੈ। ਪੰਜ ਜਣੇ ਸਵਾਰ ਸੀਗੇ ਦੋਵਾਂ ਮੋਟਰਸਾਈਕਲਾਂ ਤੇ, ਦੋ ਦੀ ਮੌਤ ਹੋ ਗਈ। ਹਾਲਾਂਕਿ ਤਿੰਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਰੈਫਰ ਕੀਤਾ ਗਿਆ, ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਦੀ ਹੋਰ ਜਿਹੜੀ ਹੈ ਉਹ ਮੌਤ ਹੋ ਗਈ ਹੈ।
ਉਹ ਰੱਖੋ, ਐਂਬੂਲੈਂਸ ਆ ਗਈ ਆ।
ਭਾਜੀ, ਦੋ ਬੰਦੇ ਜਿਹੜੇ ਪਹਿਲਾਂ ਲਾਈਵ ਆ, ਉਹਨਾਂ ਨੂੰ ਜਿਹੜੇ ਆ। ਭਾਜੀ, ਆਹ ਤਾਂ ਆਲਰੇਡੀ ਡੈਡ ਆ।
ਭਾਜੀ, ਭਾਜੀ, ਉੱਥੇ ਡਾਕਟਰ ਹੋਣਾ, ਉਹਨੂੰ ਪਤਾ ਹੋਣਾ ਡੈੱਡ ਕਿਹੜਾ ਤੇ ਸਹੀ ਕਿਹੜਾ।
ਕੋਈ ਨਹੀਂ ਭਾਜੀ, ਅੱਜ ਕੱਲ੍ਹ ਰੋਡ ਸੇਫ ਹੈ।
ਭਾਈ, ਫੋਟੋਆਂ ਖਿੱਚ ਲਓ ਇਹਨਾਂ ਦੀਆਂ।
ਮੈਂ Facebook ਤੇ ਲਾਈਵ ਹੋ ਗਿਆ।
ਉਹ ਇੱਕ ਪਰੇ ਆ।
ਹਾਂ, ਮੈਂ ਕਰ ਲਿਆ। ਹਾਂ ਭਾਜੀ, ਮੈਂ ਦਲਵਿੰਦਰ ਦਿਆਲਪੁਰੀ। ਇਹ ਇੱਕ ਐਕਸੀਡੈਂਟ ਹੋਇਆ ਜੀ ਪੰਜ ਬੰਦਿਆਂ ਦਾ, ਦੋ ਮੋਟਰਸਾਈਕਲ ਆਪਸ ਵਿੱਚ ਬਹੁਤ ਜ਼ੋਰ ਦੀ ਲੱਗੇ ਆ। ਦੇਖ ਲਓ ਭਾਈ, ਮਾੜਾ ਸ਼ੇਅਰ ਕਰ ਦਿਓ। ਇਹ ਲੋਹੀਆਂ ਤੇ ਡਡਵਿੰਡੀ ਰੋਡ ਤੇ। ਇੱਕ ਦਾ ਨੰਬਰ ਹੈਗਾ ਜੀ PB 08 CD 2490। ਹਾਂ, ਨਹੀਂ, ਮੈਂ ਆਪ ਹੀ ਬੋਲਤਾ ਤੇ ਤੁਸੀਂ ਮੇਰਾ ਦੁਬਾਰਾ ਵੀ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ। ਇੱਕ ਆ ਬੰਦਾ ਭੁੜਕ ਕੇ ਆ ਗਿਆ। ਪਲੀਜ਼ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹਦੇ ਘਰਦਿਆਂ ਨੂੰ ਪਤਾ ਲੱਗ ਜਾਵੇ। ਹਾਂ ਭਾਈ, ਆ ਦੇਖ ਲਓ ਜੀ, ਲੋਹੀਆਂ ਮੋੜ ਤੇ ਐਕਸੀਡੈਂਟ ਹੋਇਆ ਜੀ। ਭਾਈ ਆਇਓ, ਭਾਈ ਆਇਓ, ਭਾਈ ਉਹ ਬੰਦਾ ਰੱਖਿਆ ਪਹਿਲਾਂ ਉਹ ਜਿਹੜਾ।
ਇਹ ਜੀ ਮੈਂ ਚੌਂਕੀ ਇੰਚਾਰਜ ਡੱਲਾ ਹਾਂ ਜੀ, ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ 'ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਰਥਲੇ ਨੂੰ ਜੀ। ਉਸ ਤੋਂ ਬਾਅਦ ਜਾ ਰਹੇ ਹੁਣ ਅਸੀਂ ਕਪੂਰਥਲੇ, ਜਿੱਦਾਂ ਦਾ ਵੀ ਹਾਲਾਤ ਹੋਣਗੇ, ਜੋ ਬਿਆਨ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਵੈਸੇ?
ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ। ਇਹ ਮੈਮੋਵਾਲ ਤੋਂ ਸੀਗੇ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀਗੇ ਵਾੜਾ ਬੁੱਧ ਸਿੰਘ ਤੋਂ ਜੀ। ਹਾਂਜੀ ਸਰ।
ਠੀਕ ਹੈ, ਹੁਣ ਕਿੰਨੇ, ਤਿੰਨ ਬਰੋਡ ਨੇ?
ਨਹੀਂ, ਹਾਲ ਦੀ ਘੜੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ, ਤੀਸਰੇ ਬਾਰੇ ਹਜੇ ਪਿਮਜ਼ ਦੇ ਲੈ ਕੇ ਗਏ ਆ। ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ। ਇੱਕ ਪਿਮਜ਼ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ।
ਕੁੱਲ ਪੰਜ ਹੈ ਜੀ?
ਟੋਟਲ ਪੰਜ ਜਣੇ ਆ ਜੀ ਦੋ ਮੋਟਰਸਾਈਕਲਾਂ ਤੇ।
ਤੇ ਦੋਵਾਂ ਵੀ ਉਹਨਾਂ ਦੇ ਵੀ ਸੱਟਾਂ?
ਦੋ ਉਹਨਾਂ ਦੇ ਵੀ ਕਾਫੀ ਸੱਟ ਹੈ ਜੀ, ਜਿਹੜੇ ਕਪੂਰਥਲੇ ਰੈਫਰ ਕੀਤੇ ਆ, ਪਿਮਜ਼ ਕੀਤੇ ਆ ਜੀ।
ਓਕੇ।